ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇਹਨੂੰ ਚੜੈਕ ਝੰਡਿਆਣਾ ਵੀ ਕਹਿ ਦਿੰਦੇ ਆ ਵੀਰੇ, ਮੋਗੇ ਦੇ ਬਿਲਕੁਲ ਨੇੜੇ ਆ। ਅੱਜ ਦੀ ਵੀਡੀਓ 'ਚ ਚਾਰ ਨਗ ਆ, ਇੱਕ ਤੋਕੜਾ, ਤਿੰਨ ਗੱਬਣ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਹਿਤਾਬ ਸਿੰਘ, ਪਿੰਡ ਝੰਡੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
8196878229।
ਠੀਕ ਹੈ ਵੀਰੇ, ਚਾਰ ਨਗ ਆ ਜੀ।
ਹਾਂਜੀ।
ਕਾਲੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਇਹ ਤੀਜਾ ਸੂਆ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਬਸ ਅੱਜ ਸੂਪੇ ਕੱਲ ਸੂਪੇ ਤਿਆਰ ਹੀ ਹੈ ਜੀ।
ਤਿਆਰ ਜੀ। ਦੁੱਧ ਕਿੰਨਾ ਪਿਆ ਜੂ ਵੀਰੇ?
ਅਗਲੇ ਨੇ 20 22 ਕਿਲੋ ਕਹੇ, ਅਗਲਾ 17 18 ਮੰਨ ਕੇ ਆ ਜੀ।
ਥਣਾਂ ਦੀ ਭਾਰ ਪਿੱਛੇ ਦੀ ਤੋਰ ਕੇ ਦਿਖਾ ਦਿਓ ਵੀਰੇ।
ਜਮਾ ਓਕੇ ਗਾਰੰਟੀ ਹੈ।
ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਸੂੰਦੀ ਹੈ ਜੀ। ਸਮਾਂ ਤਿਆਰ ਮੰਨ ਕੇ ਆਇਓ, ਇੱਕ ਅੱਧਾ ਦਿਨ ਲਿਜਾ ਵੀ ਸਕਦੀ ਹੈ ਤੇ ਤਿਆਰੀ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ। ਥਣ ਤੁਹਾਨੂੰ ਮੈਂ ਨੇੜੇ ਤੋਂ ਵੀ ਚੈੱਕ ਕਰਾ ਦਿੰਨਾ। ਬਾਕੀ ਵੀਰੇ ਕਰਮ ਵਾਲੀ ਦਾ ਇਹਦਾ ਦੁੱਧ ਵੀ ਸੰਘਣਾ ਹੁੰਦਾਗਾ, ਮੱਝਾਂ ਵਰਗਾ, ਤੇ ਫੈਟ ਵੀ ਚੰਗੀ ਆਊਗੀ, ਕੱਦ ਕਾਠ ਵੀ ਚੰਗਾ। ਬਾਈ ਦੱਸਦਾ ਕਿ ਮਾਲਕਾਂ ਨੇ ਤਾਂ ਚਲੋ ਜ਼ਿਆਦਾ ਦੱਸਿਆ ਤੇ ਆਪਾਂ 18 ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈ ਸਕਦੇ ਆ। ਪਰ ਜਿਹੜੇ ਹਿਸਾਬ ਨਾਲ ਵੀਰੇ ਤਿਆਰੀ ਆ ਕਰਮ ਵਾਲੀ ਦੇ, ਦੇਣ ਦਾ ਹੱਕ ਆ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ। ਤੇ ਵੀਰੇ ਜਾਇਜ਼ ਜੀ ਕੀਮਤ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ ਜੀ।
ਬਈ ਮੁੱਲ ਤੇ ਯਾਰ 55 ਕਰਾ, 56 ਕਰਾ, 50,000 ਦੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਕਰ ਦਾਂਗੇ ਮਾਣ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 50,000 ਦੀ ਆਪਾਂ ਇਹ ਦੇ ਦਾਂਗੇ। ਜਿਹੜਾ 2 ਨੰਬਰ ਨਗ ਆ ਗਿਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ।
ਇਹ ਜਰਸੀ 'ਚ ਪੈ ਗਈ ਹੈ ਨਾ ਬਾਈ?
ਹਾਂਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਬਾਈ ਵੀ 5-4 ਦਿਨ ਲੈਂਦੀ ਜੀ।
ਤਿਆਰੀਆਂ 'ਚ ਹੀ ਆ।
ਹਾਂਜੀ।
ਕਿੰਨਾ ਪਿਆ ਜੂ ਦੁੱਧ ਜੀ ਇਹ ਵੀ?
ਦੁੱਧ ਅਗਲੇ ਨੇ 17 18 ਕਿਲੋ ਦਾ, 15 16 ਮੰਨ ਕੇ ਲਈ ਜਮਾ ਓਕੇ ਜੀ।
ਥਣਾ ਥੁਣਾ ਦੀ ਓਕੇ ਆ ਜੀ? ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ ਇਹ ਵੀ। ਇਹ ਬਾਈ ਦੱਸਦਾ ਕਿ 5-4 ਦਿਨ ਲੈ ਜੂ। ਬਾਕੀ ਵੀਰੇ ਬਾਈ ਦੇ ਨਗ ਖਰੀਦਦੇ ਹੀ ਹੁੰਦੇ ਆ, ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਿਆ ਕਰੋ। ਜਰਸੀ 'ਚ ਪੈ ਗਈ ਹੈ ਵੀਰੇ, ਕੁਆਲਿਟੀ ਸੋਹਣੀ ਆ, ਦੁੱਧ ਜਰਸੀ ਦਾ ਵੀ ਮੱਝਾਂ ਵਰਗਾ ਹੀ ਹੁੰਦਾ। 5-4 ਦਿਨ ਲੈ ਜੂ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਥੋੜਾ ਜਿਹਾ ਧਲਿਆਰੇ ਨਾਲ ਤੁਰਨਾ ਨਹੀਂ ਆਉਂਦਾ ਹਨਾ, ਸੰਗਲ ਪਾਇਆ ਵਾ ਸੀਗਾ ਤੇ ਬਾਈ ਨੇ ਧਲਿਆਰਾ ਪਾਤਾ, ਤਾਂ ਕਰਕੇ ਥੋੜਾ ਤੁਰਨ 'ਚ ਦਿੱਕਤ ਮੰਨਦੀ ਆ ਮੂੰਹ ਤੋਂ।
ਉਹ ਉੱਥੇ ਸੰਗਲ ਤੇ ਸੀਗੀ ਨਾ ਫਿਰ ਤਾਂ ਕਰਦੇ।
ਬਾਕੀ ਥਣ ਤੁਹਾਨੂੰ ਮੈਂ ਚੈੱਕ ਵੀ ਕਰਵਾ ਦਿੰਦਾ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾਂ ਤੇ ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ।
ਉਹ ਠੰਡੀ ਸੀ ਲਾ ਜਿਵੇਂ ਮਰਜੀ ਬੈਠਾ।
ਤੇ ਵੀਰੇ ਇਹਦੀ ਜਾਇਜ਼ ਜੀ ਕੀਮਤ ਜਿਹੜੇ ਲੈਣੀ ਆ?
ਇਹਦਾ ਮੁੱਲ ਤਾਂ 48 ਹੈ, 45,000 ਦੀ ਦੇ ਦਾਂਗੇ।
ਹੋ ਜੂ ਮਾਣ ਤਾਣ ਜੀ?
ਮਾੜਾ ਮੋਟਾ ਕਰ ਦਾਂਗੇ, ਬਾਹਲਾ ਨਹੀਂ।
ਜੋੜਾ ਲੈ ਜੂ ਸੱਜਣ ਕੋਈ?
ਜੋੜਾ ਲੈ ਜੋ ਜਿਹਾ ਕਰ ਦਾਂਗੇ।
ਖੁੱਲਾ ਮਾਣ ਤਾਣ ਹੋ ਜੂ?
ਕਰ ਦਾਂਗੇ।
ਠੀਕ ਆ। ਤੇ ਬਾਈ ਡੱਬੀ ਵੈੜ ਆ ਗਈ ਆ।
ਇਹ ਤੋਕੜ ਆ ਜੀ।
ਇਹ ਤੋਕੜ ਆ, ਇਹ ਪਤਾ ਕਦੋਂ ਸੂਈ ਆ ਕਿ ਖੁੱਲਾ ਟਾਈਮ ਹੀ ਆ?
ਨਹੀਂ, ਅਗਲਾ 2-2.5 ਮਹੀਨਿਆਂ ਦਾ ਆਪਾਂ ਕਾਹਦਾ ਕਹਿਣਾ ਜੀ।
ਤੋਕੜ ਮੰਨ ਕੇ ਆਵੇ।
ਹਾਂਜੀ।
ਟੀਕਾ ਤਾਂ ਨਹੀਂ ਲੱਗਿਆ ਇਹਦਾ ਦੱਸਿਆ?
ਨਹੀਂ ਨਹੀਂ ਜੀ, ਐਵੇਂ ਕਾਹਨੂੰ ਲੱਗਾ ਵੀ ਝੂਠ ਕਾਹਦਾ ਮਾਰਨਾ ਜੀ।
ਐਵੇਂ ਆਪਾਂ ਲੱਗਿਆ, 20 ਦਾ ਲੱਗਿਆ, ਉਹਦਾ ਫਾਇਦਾ ਕੋਈ ਨਹੀਂ।
ਇਹ ਵੀ ਆਈ ਕਰਕੇ ਬਸ ਡਰ ਦੂਗਾ ਹੀ ਉਹ ਠੰਡੀ ਸੀ ਜਾਂ ਮਰਜੀ ਬੈਠ ਰਹੀ।
ਠੀਕ ਆ, ਤੋਰ ਕੇ ਦਿਖਾ ਦੀ। ਦੁੱਧ ਕਿੰਨਾ ਨੈਟ ਤਿਆਰ ਆ ਵੀਰੇ?
ਦੁੱਧ 9 ਕਿਲੋ ਹੋ ਗਏ, 8 ਕਿਲੋ ਜਿਹੜਾ ਮਰਜੀ ਮਿਲ ਲਵੇ।
8 ਦੀ ਚੋ ਕੇ ਲੈ ਜੀ, 8 ਕਿਲੋ।
ਮੈਂ ਨਾ ਭਾਈ ਚਾਰ ਡੰਗ ਚ ਹੋਵੇ ਜੀ ਅਗਲਾ।
ਥਣਾ ਥੁਣਾ ਦੀ ਓਕੇ ਆ ਜਮਾ ਜੀ?
ਜਮਾ ਓਕੇ ਆ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਚਾਰ ਡੰਗ ਬਾਈ ਕਹਿੰਦਾ 8 ਕਿਲੋ ਜੀ।
ਹਾਂਜੀ ਹਾਂਜੀ, ਹੋਊਗਾ 9 8, ਜਿਹੜਾ ਮਰਜੀ ਮਿਣ ਕੇ ਲੈ ਜੇ।
8 ਮੰਨ ਕੇ ਆ ਜੇ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ। ਬਾਕੀ ਵੀਰੇ ਦੁਪਹਿਰ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ, ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ ਸ਼ਾਮ ਨੂੰ ਜੇ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਭਰਿਆ ਹੋਣਾ ਸੀ। ਬਾਕੀ 8 ਕਿਲੋ ਦੀ ਤੁਸੀਂ ਮਿਲਕਿੰਗ ਕਰਕੇ ਲੈ ਜਾਓ, ਦੁੱਧ 9 ਹੀ ਨਿਕਲੂਗਾ।
ਇਹ ਬੜਾ 7 ਵਜੇ ਦੀ ਚੋਈ ਆ ਸੁਬਾ।
ਤੇ ਵੱਡੇ ਦਾ ਨਹੀਂ ਚੋਈ ਆ।
ਹਾਂਜੀ।
ਤੇ ਜਾਇਜ਼ ਜੀ ਕੀਮਤ ਜੀ?
ਇਹਦਾ ਮੁੱਲ ਤਾਂ 25,000 22,000 ਦੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਕਰ ਦਾਂਗੇ ਹੁਣ ਇਹ ਚ ਤਾਂ ਕੀ ਕਰਾਂਗੇ।
ਆ ਇੱਕ ਛੋਟੀ ਜੀ ਵੈੜ।
ਹਾਂਜੀ। ਇਹ ਪਹਿਲਾ ਸੂਆ ਜੀ।
ਇਹ ਛੋਟੇ ਜਿਹੇ ਭਾਅ ਦੀ। ਪਹਿਲਾ ਸੂਆ, ਦੰਦੋਂ ਚੈੱਕ ਕੀਤੀ ਆ?
ਦੰਦੋਂ ਤਾਂ ਨਹੀਂ ਕੀਤੀ ਜੀ, ਐਵੇਂ ਝੂਠ
ਕੱਦ ਵੀਰੇ ਛੋਟਾ ਹੀ ਆ ਜਾਂਦਾ, ਪਹਿਲਾਂ ਦੱਸ ਦਿੰਨੇ ਆ ਤੁਹਾਨੂੰ।
ਬਾਹਲੀ ਵੱਡੀ ਨਾ ਮੰਨ ਕੇ ਆਵੇ, ਦਰਮਿਆਨ ਨੂੰ ਹੀ ਆ।
ਹਾਂ ਕੋਈ ਹਾਂ, ਚਾਹੇ ਛੋਟੀ ਮੰਨ ਕੇ ਆਇਓ ਬਾਈ ਤੁਸੀਂ, ਪਰ ਨਿੱਗਰ ਨੁੱਗਰ ਪੂਰੀ ਆ ਹਨਾ ਬਾਈ?
ਹਾਂਜੀ।
ਲਿੱਸੀ ਲਾਵੀ ਨਹੀਂ, ਕੱਲਾ ਕੱਦ ਹੀ ਛੋਟਾ, ਬਣੀ ਬਾਹਲੀ ਆ। ਦੁੱਧ ਤਾਂ ਪਿਆ ਜੋ 10-12 ਕਿਲੋ ਤਾਂ ਯਾਰ
ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਪਲੀ ਆ ਜੀ।
ਬਾਕੀ ਚਲੋ ਪੈਸੇ ਵੀ ਫਿਰ ਉਹੋ ਜਿਹੇ ਆ, ਜਿੰਨਾ ਮਿੱਠਾ ਅਗਲਾ ਪਾ ਲੂਗਾ ਉਹਨਾਂ ਲੈ ਲੂਗਾ, ਉਹ ਚੀਜ਼ ਹੋ ਜਾਂਦੀ ਆ।
ਹਾਂਜੀ।
ਇਹ ਫਿਰ ਵੱਛੀਆਂ ਨਾਲੋਂ ਵੀ ਸਸਤੀ।
ਇਹਦਾ ਮੁੱਲ ਤਾਂ 38,000 ਹੈ ਜੀ। 35,000 ਦੀ ਦੇ ਦਾਂਗੇ।
ਇਹ 35 ਵੱਛੀਆਂ ਵਾਲੇ ਮੁੱਲ 'ਚ ਇੰਨੇ ਦੀ ਵੱਛੀ ਮਿਲਦੀ ਆ।
ਹਾਂਜੀ।
ਚਲੋ ਕਿਸੇ ਵੀਰ ਦਾ ਬਜਟ ਥੋੜਾ ਜਾਂ ਜਗ੍ਹਾ ਥੋੜੀ ਆ ਤੇ ਅੱਧੀ ਇੱਕ ਬੱਠਲ ਨਾਲ ਹੀ ਰੱਜ ਜਾਣਾ ਇਹਨੇ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।